ਮੈਨੂੰ ਤੇ ਜੋ ਸਾਡਾ ਮੈਨੂੰ ਸੰਭਾਵਨਾ ਨਹੀਂ ਲੱਗਦੀਆਂ ਵੀ 29 ਨੂੰ ਮੀਟਿੰਗ ਹੋਊਗੀ।
ਸ਼ਰਮਾ ਜੀ, ਤੁਸੀਂ ਇਕੱਲੇ ਰਿਟਾਇਰਡ ਅਫੀਸਰ ਐਸੋਸੀਏਸ਼ਨ ਦੇ ਪ੍ਰਧਾਨ ਨਹੀਂ ਗੇ, ਤੁਹਾਡਾ ਬਹੁਤ ਲੰਬਾ ਤਜਰਬਾ ਆ। ਪੰਜਾਬ ਸੈਕਟਰੀਏਟ ਐਸੋਸੀਏਸ਼ਨ ਦੇ ਲੰਮਾ ਸਮਾਂ ਤੁਸੀਂ ਪ੍ਰਧਾਨ ਰਹੇ, ਮੁਲਾਜ਼ਮਾਂ ਦੇ ਸਾਂਝੇ ਫਰੰਟਾਂ ਦੇ ਕਿਸੇ ਵੇਲੇ ਤੁਸੀਂ ਧੁਰੇ ਹੁੰਦੇ ਸੀ। ਤੁਹਾਨੂੰ ਇਸ ਸਾਰੀ ਪ੍ਰਕਿਰਿਆ ਤੋਂ ਕਿੰਜ ਮਹਿਸੂਸ ਹੁੰਦਾ? ਅੱਜ ਮੁਲਾਜ਼ਮਾਂ ਦਾ ਦਿਲ ਧੜਕ ਰਿਹਾ, ਧੜਕ ਇਸ ਲਈ ਰਿਹਾ ਵੀ ਜੁਲਾਈ 2025 ਦੀ ਪੰਜਵੀਂ ਕਿਸ਼ਤ ਵੀ ਡਿਊ ਹੋ ਗਈ ਹੈ, ਚਾਰ ਜਿਹੜੀਆਂ ਨੇ ਪੈਂਡਿੰਗ ਨੇ ਪੰਜਾਬ ਦੇ ਮੁਲਾਜ਼ਮਾਂ ਦੀਆਂ 13% ਡੀਏ ਦੀਆਂ ਕਿਸ਼ਤਾਂ ਵੀ ਪੰਜਵੀਂ ਵੀ ਸੈਂਟਰ ਵੱਲੋਂ ਆਵਾਜ਼ ਆ ਰਹੀ ਦਿੱਲੀ ਤੋਂ, ਕਿਸੇ ਵੇਲੇ ਅਨਾਉਂਸ ਕਰ ਸਕਦੇ ਆ। ਜਦੋਂ ਪੰਜ ਡੀਏ ਦੀਆਂ ਕਿਸ਼ਤਾਂ ਪੈਂਡਿੰਗ ਹੋ ਜਾਣਗੀਆਂ, 13% ਤੋਂ ਵੱਧ ਕੇ 15 ਜਾਂ 16% ਡੀਏ ਹੋ ਜਾਊਗਾ ਤੇ ਇਹ ਮਿਲੇਗਾ, ਕੀ ਸੰਭਾਵਨਾ, ਕੀ ਭਵਿੱਖ ਕੀ ਲੱਗਦਾ ਤੁਹਾਨੂੰ ਆਪਣੇ ਵਰਗ ਦਾ?
ਜੀ, ਗੱਲ ਇਸ ਤਰ੍ਹਾਂ ਹੈ ਕਿ ਜਿਵੇਂ ਮੇਰੇ ਸਾਥੀਆਂ ਨੇ ਦੱਸਿਆ ਹੈ, ਸੈਕਟਰੀਏਟ ਵਾਲੇ ਸਾਥੀਆਂ ਨੇ ਵੀ ਦੱਸਿਆ ਹੈ ਕਿ ਵੀ ਇਹ ਸਰਕਾਰ ਤੋਂ ਹੋਪ ਬੜੀ ਸੀ, ਪਰ ਇਹ ਸਰਕਾਰ ਜਿਹੜੀ ਹੈ ਮੂਵਮੈਂਟ ਦੇ ਵਿੱਚੋਂ ਨਿਕਲੀ ਸੀ ਤੇ ਇਸ ਨੇ ਸਾਰੇ ਵਰਗ ਸੀ ਜਿਹੜੇ ਪੰਜਾਬ ਦੇ, ਸਾਰਿਆਂ ਨੇ ਜ਼ੋਰ ਲਾਇਆ ਕਿ ਇੱਕ ਜਿਹੜੀ ਨਵੀਂ ਇਹਨੂੰ ਸਰਕਾਰ ਨੂੰ ਚੁਣ ਕੇ ਲਿਆਓ। ਲੇਕਿਨ ਜੋ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਉਹਦੇ 'ਚ ਜਿੱਥੇ ਤੱਕ ਮੈਂ ਸੋਚਦਾ ਹਾਂ ਕਿ ਆਪਾਂ ਨੂੰ ਕੋਈ ਮਾਖਤਾ ਕਰਨ ਦੀ ਕੋਈ ਲੋੜ ਨਹੀਂ ਕਿ ਵੀ ਯਾਰ ਇਹਨਾਂ ਨੇ ਸਾਡੇ ਨਾਲ ਇੰਜ ਵਾਅਦੇ ਕੀਤੇ ਤੇ ਇਹ ਸਿਰੇ ਨਹੀਂ ਚੜ੍ਹਾ ਰਹੇ, ਕਿਉਂਕਿ ਸਰਕਾਰਾਂ ਦਾ ਇੱਕ ਹੁਣ ਸਿਸਟਮ ਹੋ ਗਿਆ ਹੈ, ਜਿਹੜੇ ਇਲੈਕਸ਼ਨ ਸਿਸਟਮ ਹੈਗਾ ਅੱਜ ਕੱਲ੍ਹ ਆਪਣਾ ਇੰਡੀਆ ਦੇ ਵਿੱਚ, ਉਹ ਇਲੈਕਸ਼ਨ ਸਿਸਟਮ ਇਹ ਹੋ ਗਿਆ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਇਲੈਕਸ਼ਨ ਜਿੱਤਣਾ ਹੈ, ਉਸ ਨੂੰ ਮੈਨੇਜ ਕਰਨਾ ਹੈ, ਮੈਨੇਜ ਕਰਕੇ ਕਿਸ ਤਰੀਕੇ ਨਾਲ ਇਲੈਕਸ਼ਨ ਜਿੱਤ ਸਕਦੇ ਹਾਂ, ਜਿੱਤਣ ਤੋਂ ਬਾਅਦ ਫਿਰ ਉਹਦਾ ਕੋਈ ਬਾਕੀ ਮੰਗਾਂ ਨਾਲ ਜਾਂ ਕਿਸੇ ਚੀਜ਼ ਨਾਲ ਕੋਈ ਸੰਬੰਧ ਨਹੀਂ ਹੈਗਾ। ਲੇਕਿਨ ਇਹ ਜਿਹੜੇ ਲੋਕੀ ਸੀ, ਇਹ ਇਮੈਚੁਰ ਜਿਵੇਂ ਗਵਰਨਮੈਂਟ ਬਣੀ ਹੈ ਜਿਸ ਤਰ੍ਹਾਂ ਵੀ ਸੀ, ਇਹਨਾਂ ਨੇ ਤਾਂ ਹੁਣ ਇਹ ਜਿਹੜੇ ਜਿਸ ਤਰੀਕੇ ਨਾਲ ਇਹ ਚੱਲ ਰਹੇ ਨੇ, ਇੰਜ ਲੱਗਦਾ ਹੈ ਕਿ ਜਿਵੇਂ ਇਹਨਾਂ ਨੇ ਸੋਚ ਹੀ ਲਿਆ ਕਿ ਅਸੀਂ ਤਾਂ ਦੁਬਾਰਾ ਆਉਣਾ ਨਹੀਂ ਹੈਗਾ। ਅਦਰਵਾਈਜ਼ ਜਿਵੇਂ ਦੇਖੋ ਲੀਡਰ ਸਾਹਿਬਾਨ ਦੱਸ ਰਹੇ ਨੇ ਕਿ ਮੀਟਿੰਗ ਹੋਣੀ ਹੈ, ਸਾਂਝੇ ਮੋਰਚੇ ਦੀ ਮੀਟਿੰਗ ਹੋਣੀ ਹੈ, ਮੀਟਿੰਗ ਕਰਨ ਵਾਲਿਆਂ ਸਾਥੀਆਂ ਨੂੰ ਵੀ ਯਕੀਨ ਨਹੀਂ ਹੈਗਾ ਕਿ ਕੀ ਮੀਟਿੰਗ ਸਿਰੇ ਚੜ੍ਹੇਗੀ ਨਹੀਂ ਚੜ੍ਹੇਗੀ, ਕਿਉਂਕਿ ਤਜਰਬਾ ਦੱਸਦਾ ਹੈ ਜਦੋਂ ਵੀ ਰੈਲੀਆਂ ਹੋਈਆਂ ਨੇ, ਜਦੋਂ ਵੀ ਮੁਜ਼ਾਹਰੇ ਹੋਏ ਨੇ, ਇਹਨਾਂ ਨੇ ਇੱਕ ਡਿਊਟੀ ਲਾਈ ਹੋਈ ਹੈ ਉੱਥੇ ਬੰਦਿਆਂ ਦੀ ਕਿ ਜਿਹੜਾ ਬੰਦਾ ਵੀ ਮੈਮੋਰੰਡਮ ਲੈਣ ਜਾਂਦਾ ਹੈ ਉਹ ਚੁੱਪ ਕਰਕੇ ਉੱਥੇ ਚਿੱਠੀ ਫੜਾ ਦਿਓ ਕਿ ਜੀ ਤੁਹਾਡੀ ਫਲਾਣੀ ਉਸ ਨਾਲ ਮੀਟਿੰਗ ਹੈ, ਤੁਹਾਡੀ ਸੀਐਮ ਸਾਹਿਬ ਨਾਲ ਮੀਟਿੰਗ ਹੈ, ਤੁਹਾਡੀ ਕੈਬਨਿਟ ਸਬ ਕਮੇਟੀ ਨਾਲ ਮੀਟਿੰਗ ਹੈ, ਖਹਿੜਾ ਛਡਾਉਣ ਵਾਸਤੇ ਮੀਟਿੰਗ ਫਿਕਸ ਕਰ ਲਓ।
ਉਦੋਂ ਖਹਿੜਾ ਛਡਾਉਣ ਲਈ,
ਉਸ ਤੋਂ ਬਾਅਦ ਫਿਰ ਉੱਥੇ ਦੂਜੀ ਗੱਲਾਂ ਸ਼ੁਰੂ ਹੋ ਜਾਂਦੀਆਂ ਕਿ ਮੀਟਿੰਗ ਮੁਲਤਵੀ ਕਰ ਦਿੱਤੀ ਗਈ ਹੈ, ਮੀਟਿੰਗ ਮੁਲਤਵੀ ਕਰ ਦਿੱਤੀ ਹੈ, ਗੱਲ ਕੁਝ ਵੀ ਨਹੀਂ ਹੈਗੀ। ਹੁਣ ਗੱਲ ਜਿਹੜੀ ਹੈ ਥੋੜ੍ਹਾ ਜਿਹਾ ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ ਕਿ ਨੋ ਡਾਊਟ ਜਿਹੜੀ ਮੂਵਮੈਂਟ ਚਲਾਉਣ ਵਾਲੇ ਲੀਡਰ ਨੇ ਅੱਜ ਕੱਲ੍ਹ, ਭਾਵੇਂ ਮੁਲਾਜ਼ਮਾਂ ਦੇ ਲੀਡਰ ਨੇ, ਭਾਵੇਂ ਪੈਨਸ਼ਨਰ ਦੇ ਲੀਡਰ ਨੇ, ਭਾਵੇਂ ਕਿਸੇ ਦੇ ਵੀ ਲੀਡਰ ਨੇ, ਉਹ ਵੀ ਸਮੱਸਿਆ 'ਚ ਆ ਗਏ ਨੇ, ਉਹ ਵੀ ਪ੍ਰੋਬਲਮ 'ਚ ਆ ਗਏ ਨੇ ਕਿ ਸਰਕਾਰ ਦੀ ਕੋਈ ਕ੍ਰੈਡੀਬਿਲਟੀ ਨਹੀਂ ਰਹੀ ਯਾਰ, ਇਹ ਸਰਕਾਰ ਕੋਈ ਵੀ ਮੰਗ ਸਾਡੀ ਮੰਨ ਕੇ ਰਾਜੀ ਨਹੀਂ, ਜਾਂ ਇਹ ਕਹੀਏ ਮੰਗ ਦੀ ਤਾਂ ਗੱਲ ਛੱਡੋ ਕਿ ਸਾਨੂੰ ਕੁਝ ਦੇ ਕੇ ਰਾਜੀ ਨਹੀਂ। ਜੋ ਸਾਡਾ ਹੱਕ ਬਣਦਾ ਹੈ, ਸੋ ਸਾਡਾ ਰਾਈਟ ਬਣਦਾ ਹੈ, ਉਹ ਵੀ ਸਾਨੂੰ ਇਹ ਦੇ ਕੇ ਰਾਜੀ ਨਹੀਂ। ਹੁਣ ਜਿਵੇਂ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਜਿਹੜਾ ਡੀਏ ਹੈ, ਡੀਏ ਸਾਡੀ ਮੰਗ ਹੈ ਜੀ, ਵੀ ਸਾਡੀ ਮੰਗ ਥੋੜਾ ਯਾਰ, ਸੈਂਟਰਲ ਗਵਰਨਮੈਂਟ ਨੇ ਦੇਤਾ, ਆਪਣੇ EMPLOYEE ਨੂੰ ਦੇਤਾ, ਸਟੇਟ ਗਵਰਨਮੈਂਟਾਂ ਨੇ ਆਪਣੇ EMPLOYEE ਨੂੰ ਦੇਤਾ, ਵੀ ਤੁਸੀਂ ਕਿਉਂ ਨਹੀਂ ਦਿੰਦੇ? ਦੇਖੋ ਸਰਕਾਰ ਕਿਹੋ ਜਿਹੀ ਸਾਨੂੰ ਟੱਕਰੀ ਹੈ, ਏਡਾ ਇਹ ਮੀਡੀਆ ਵਾਲੀ ਇਹ ਸਰਕਾਰ ਹੈ, ਸੋਸ਼ਲ ਮੀਡੀਆ ਵਾਲੀ, ਕਿ ਕਿੰਨਾ ਪ੍ਰਚਾਰ ਹੈ। ਮੁੱਖ ਮੰਤਰੀ ਸਾਹਿਬ ਵੀ ਕਹਿ ਦਿੰਦੇ ਨੇ, FM ਸਾਹਿਬ ਵੀ ਕਹਿ ਦਿੰਦੇ ਨੇ ਕਿ ਖਜ਼ਾਨਾ ਭਰਪੂਰ ਹੈ, ਖਜ਼ਾਨਾ ਸਾਡਾ ਭਰਿਆ ਹੋਇਆ ਹੈ। ਫਿਰ ਵੀ ਜੇ ਖਜ਼ਾਨਾ ਭਰਿਆ ਹੋਇਆ ਹੈ, ਫਿਰ ਤੁਸੀਂ ਭਾਈ ਉਹਦੇ ਵਿੱਚੋਂ ਜਿਹਨਾਂ ਬੰਦਿਆਂ ਨੂੰ ਤੁਸੀਂ ਜਿਨ੍ਹਾਂ ਦੀ ਪੇਮੈਂਟ ਹੈ ਤੁਸੀਂ ਕਰਨੀ ਹੈ, ਤੁਸੀਂ ਪੇਮੈਂਟ ਕਿਉਂ ਨਹੀਂ ਕਰਦੇ?